ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਖਾਸ ਤੌਰ ਦੇ ਉੱਤੇ ਪੰਜਾਬ ਦੀ ਸਰਬਪੱਖੀ ਜਿਹੜੀ ਵਿਕਾਸ ਦੀ ਦਰ ਆ, ਉਹਦੇ ਬਾਰੇ ਤੇ ਵੱਖ-ਵੱਖ ਵਿਭਾਗਾਂ ਬਾਰੇ ਗੱਲ ਕਰਾਂਗੇ ਕਿ ਅਸੀਂ ਅੱਜ ਕਿੱਥੇ ਖੜ੍ਹੇ ਹਾਂ, ਉਹਦੇ ਬਾਰੇ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਦੂਸਰੀ ਕੁਝ ਜਾਣਕਾਰੀ ਆ ਤੁਹਾਡੇ ਸਾਰਿਆਂ ਦੇ ਲਈ ਕਿ ਅੱਜ ਕੱਲ੍ਹ ਨਿਊਯਾਰਕ ਦੇ ਵਿੱਚ ਜਿਹੜੇ ਆਈਸ ਵਿਰੋਧੀ ਅਨਸਰ ਸੀਗਾ, ਉਹਨਾਂ ਨੇ ਕਾਫੀ ਹੋ ਹੱਲਾ ਮਚਾਇਆ, ਪ੍ਰੋਟੈਸਟ ਕੀਤੇ ਔਰ ਆਈਸ ਦੇ ਅਧਿਕਾਰੀਆਂ ਨੇ ਉੱਥੇ ਬਹੁਤ ਸਾਰੇ ਲੋਕਾਂ ਨੂੰ ਅਰੈਸਟ ਵੀ ਕੀਤਾ ਔਰ ਅਰੈਸਟ ਕਰਕੇ ਉਹ ਕਾਨੂੰਨੀ ਕਾਰਵਾਈ ਕਰਨ ਦੇ ਲਈ ਜਿੱਥੇ ਉਹਨਾਂ ਨੇ ਲੈ ਕੇ ਜਾਣਾ ਸੀ, ਉੱਥੇ ਲੈ ਕੇ ਉਹ ਚਲੇ ਗਏ। ਔਰ ਦੂਸਰੀ ਸਟਾਕਟਨ ਦੇ ਵਿੱਚ ਵੀ ਅੱਜ ਗੋਲੀ ਚੱਲੀ ਆ, ਉੱਥੇ ਵੀ ਚਾਰ ਬੰਦਿਆਂ ਦੇ ਮਰਨ ਦੀ ਇਹ ਖਬਰ ਹੈ ਔਰ ਇਸ ਗੱਲ ਕਰਨ ਤੱਕ ਹੋਰ ਕੋਈ ਖਬਰ ਸਾਡੇ ਕੋਲ ਨਹੀਂ ਆਈ। ਸੋ ਇਹ ਖਬਰ ਜਿਹੜੀ ਤੀਸਰੀ ਖਬਰ ਆ, ਉਹ ਲੁਧਿਆਣੇ ਦੇ ਵਿੱਚ ਪੱਖੋਵਾਲ ਰੋਡ ਦੇ ਉੱਤੇ ਇੱਕ ਮੈਰਿਜ ਪੈਲੇਸ ਦੇ ਵਿੱਚ ਕਿਸੇ ਵੀਆਈਪੀ ਸੱਜਣ ਦਾ ਮੁੰਡੇ ਕੁੜੀ ਦਾ ਵਿਆਹ ਹੋ ਰਿਹਾ ਸੀ ਔਰ ਪਾਰਟੀ ਦਿੱਤੀ ਜਾ ਰਹੀ ਸੀ ਔਰ ਉੱਥੇ ਭੂਤਰੇ ਹੋਏ ਕੁਝ ਮੁੰਡਿਆਂ ਨੇ ਗੋਲੀ ਚਲਾ ਦਿੱਤੀ ਔਰ ਉੱਥੇ ਵੀ ਦੋ ਬੰਦਿਆਂ ਦੇ ਮਰ ਜਾਣ ਦੀ ਖਬਰ ਹੈ। ਪਤਾ ਨਹੀਂ ਸਰਕਾਰ ਨੇ ਇਸ ਅਸਲਾ ਜਿਹੜਾ ਆ ਮੈਰਿਜ ਪੈਲੇਸ ਵਿੱਚ ਲੈ ਕੇ ਜਾਣ ਲਈ ਪੱਕੀ ਮਨਾਹੀ ਕੀਤੀ ਹੋਈ ਆ, ਪਰ ਉਸ ਦੇ ਬਾਵਜੂਦ ਵੀ ਅਸੀਂ ਆਪਣੇ ਬੱਚਿਆਂ ਨੂੰ ਇਹ ਅਲਾਉ ਕਰਦੇ ਹਾਂ ਕਿ ਉਹ ਇਹੋ ਜਿਹੇ ਮੌਕਿਆਂ ਦੇ ਉੱਤੇ ਵੀ ਆਪਣਾ ਅਸਲਾ ਨਾਲ ਲੈ ਕੇ ਜਾਣ। ਸੋ ਉਹਦਾ ਜੇ ਕਦੋਂ ਉਹਨਾਂ ਦੇ ਪੇਰੈਂਟਸ ਨੇ ਇਹੋ ਜਿਹੀ ਹਰਕਤ ਕੀਤੀ ਆ ਔਰ ਬੱਚਿਆਂ ਨੇ ਅੱਗੇ ਪੇਰੈਂਟਸ ਦੀ ਆਗਿਆ ਦਾ ਨਜਾਇਜ਼ ਫਾਇਦਾ ਉਠਾਇਆ ਆ, ਤਾਂ ਉਹਦੇ ਵਿੱਚ ਹੁਣ ਸਜ਼ਾ ਵੀ ਉਹਨਾਂ ਨੂੰ ਭੁਗਤਣੀ ਪੈਣੀ ਆ। ਸੋ ਮੇਰੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਉਹ ਇਸ ਸੰਬੰਧੀ ਹੋਰ ਵੀ ਸਖਤ ਤੋਂ ਸਖਤ ਕਾਨੂੰਨ ਬਣਾ ਕੇ ਰੱਖ ਦੇਣ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਉਹ ਭਵਿੱਖ ਦੇ ਵਿੱਚ ਨਾ ਹੋ ਸਕਣ। ਅਗਲੀ ਗੱਲ ਜਿਹੜੀ ਆ ਆਪਾਂ ਕਰਾਂਗੇ, ਪੰਜਾਬ ਯੂਨੀਵਰਸਿਟੀ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਵਿਦਿਆਰਥੀਆਂ ਔਰ ਮੈਨੇਜਮੈਂਟ ਦੇ ਦਰਮਿਆਨ ਕਾਫੀ ਜਿਹੜਾ ਉਹ ਹੱਲਾ ਗੁੱਲਾ ਹੁੰਦਾ ਸੀ ਔਰ ਉਹਦੇ ਵਿੱਚ ਸਟੂਡੈਂਟਸ ਦੀ ਆਪਣੀਆਂ ਡਿਮਾਂਡ ਸੀਗੀਆਂ, ਜਿਹਦੇ ਲਈ ਉਹਨਾਂ ਨੂੰ ਉੱਥੇ ਪ੍ਰੋਟੈਸਟ ਕਰਨਾ ਪਿਆ। ਔਰ ਪ੍ਰੋਟੈਸਟ ਵੀ ਇਸ ਹੱਦ ਤੱਕ ਕਰਨਾ ਪਿਆ ਕਿ ਉਹ ਬਹੁਤ ਕਾਮਯਾਬ ਰਿਹਾ ਪ੍ਰੋਟੈਸਟ, ਔਰ ਜਿਹਦੇ ਕਰਕੇ ਯੂਨੀਵਰਸਿਟੀ ਦੇ ਜਿੰਨੇ ਵੀ ਅਧਿਕਾਰੀ ਆ, ਉਹਨਾਂ ਨੂੰ ਉਹਨਾਂ ਵਿਦਿਆਰਥੀਆਂ ਦੀਆਂ ਮੰਗਾਂ ਜਿਹੜੀਆਂ ਸੀ ਉਹ ਮੰਨਣ ਲਈ ਮਜਬੂਰ ਹੋਣਾ ਪਿਆ। ਇਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ।
ਔਰ ਪੰਜਾਬ, ਸੌਰੀ, ਪਾਰਲੀਮੈਂਟ ਦਾ ਜੇਹੜਾ ਐਸ ਵੇਲੇ ਸੈਸ਼ਨ ਹੈ, ਉਹ ਚੱਲ ਰਿਹਾ ਆ ਔਰ ਉਹਦੇ ਵਿੱਚ ਬਹੁਤ ਸਾਰੇ ਮੁੱਦੇ ਜਿਹੜੇ ਆ, ਉਹ ਵਿਚਾਰੇ ਜਾਣੇ ਆ। ਔਰ ਇਹਦੇ ਵਿੱਚ ਐਟੋਮਿਕ ਐਨਰਜੀ ਦਾ ਬਿੱਲ ਆ ਜਿਹੜਾ 2025 ਦਾ, ਉਹਦੇ ਵਿੱਚ ਅਮੈਂਡਮੈਂਟ ਸੰਬੰਧੀ ਬਿੱਲ ਪੇਸ਼ ਹੋਵੇਗਾ। ਇੱਦਾਂ ਇੰਸ਼ੋਰੈਂਸ ਜਿਹੜੀ ਆ, ਉਹਦੇ ਇੰਸ਼ੋਰੈਂਸ ਲਾ ਦੇ ਅਮੈਂਡਮੈਂਟ ਕੀਤੀ ਜਾਵੇਗੀ ਔਰ ਬੈਂਕਰਪਸੀ ਬਾਰੇ ਵੀ ਜਿਹੜੇ ਬਿੱਲ ਆ ਅਮੈਂਡਮੈਂਟ ਦੇ, ਉਹ ਵੀ ਪੇਸ਼ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਉੱਥੇ ਬਹਿਸ ਹੋਏਗੀ ਇਹਨਾਂ ਬਿੱਲਾਂ ਦੇ ਉੱਤੇ। ਹੁਣ ਜਿੱਥੋਂ ਤੱਕ ਇੱਕ ਵਧੀਆ ਖਬਰ ਦਾ ਤੁਹਾਨੂੰ ਮੈਂ ਦੇਣਾ ਚਾਹੁੰਦਾ ਹਾਂ ਕਿ ਯੂਨੀਅਨ ਟੈਰੀਟਰੀ ਦੀ ਜਿੱਥੇ ਸਾਡਾ ਪੰਜਾਬ ਦਾ ਕਬਜ਼ਾ ਆ, ਉੱਥੇ ਬੇਸ਼ੱਕ ਸੈਂਟਰ ਸਰਕਾਰ ਨੇ ਉਹਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਆ, ਲੇਕਿਨ ਪੰਜਾਬ, ਚੰਡੀਗੜ੍ਹ ਜਿਹੜਾ ਉਹ ਪੰਜਾਬ ਦਾ ਆ, ਇੱਕ ਨਾ ਇੱਕ ਦਿਨ ਉਹ ਪੰਜਾਬ ਦੇ ਕੋਲ ਆਏਗਾ। ਤੇ ਦੂਸਰੀ ਇਹ ਹਰਿਆਣਾ ਸਰਕਾਰ ਨੇ ਇਸ ਸ਼ਹਿਰ ਦੇ ਵਿੱਚ ਇੱਕ ਜ਼ਮੀਨ ਮੰਗੀ ਆ ਹਰਿਆਣਾ ਅਸੈਂਬਲੀ ਬਣਾਉਣ ਦੇ ਲਈ, ਔਰ ਉਹਨਾਂ ਨੇ ਇਸ ਸੰਬੰਧੀ ਭਾਰਤ ਦੇ ਹੋਮ ਮਿਨਿਸਟਰ ਸ਼੍ਰੀ ਅਮਿਤ ਸ਼ਾਹ ਨੂੰ ਚਿੱਠੀ ਵੀ ਲਿਖੀ ਸੀ, ਔਰ ਜਿਹਦੇ ਵਿੱਚ ਅਮਿਤ ਸ਼ਾਹ ਨੇ ਇਸ ਗੱਲ ਦੇ ਲਈ ਪੱਕਾ ਜਵਾਬ ਜਿਹੜਾ ਉਹ ਉਹਨਾਂ ਨੂੰ ਦੇ ਦਿੱਤਾ ਆ। ਔਰ ਇਹਦਾ ਮਤਲਬ ਇਹ ਆ ਕਿ ਹੁਣ ਚੰਡੀਗੜ੍ਹ ਜਿਹੜਾ ਪੰਜਾਬ ਨੂੰ ਮਿਲਣ ਦਾ ਉਹ ਉਹਦੇ ਰਸਤਾ ਜਿਹੜਾ ਖੁੱਲ੍ਹ ਚੁੱਕਾ ਆ। ਔਰ ਹਰਿਆਣਾ ਵਿਧਾਨ ਸਭਾ ਦੀਆਂ ਸੀਟਾਂ ਜਿਹੜੀਆਂ ਨਾ, ਉਹ ਐਸ ਵੇਲੇ 90 ਦੇ ਕਰੀਬ, 90 ਆ, 90 ਹੈਗੀਆਂ, ਲੇਕਿਨ ਉਹਦੇ ਵਿੱਚ ਇਹ ਸੀਟਾਂ ਜਿਹੜੀਆਂ ਵੱਧ ਕੇ 126 ਹੋ ਜਾਣ ਦੀ ਸੰਭਾਵਨਾ ਆ। ਇਸੇ ਕਰਕੇ 2022 ਦੇ ਸ਼ੁਰੂ ਵਿੱਚ ਉਸ ਵੇਲੇ ਜਦੋਂ ਹਰਿਆਣਾ ਵਿਧਾਨ ਸਭਾ ਦੇ ਸਪੀਕਰ ਗਿਆਨ ਚੰਦ ਗੁਪਤਾ ਹੁੰਦੇ ਸਨ, ਤਾਂ ਉਹਨਾਂ ਨੇ ਇੱਕ ਇਹ ਪ੍ਰਪੋਜ਼ਲ ਰੱਖੀ ਸੀ ਕਿ ਸਾਨੂੰ ਹਰਿਆਣੇ ਨੂੰ ਉੱਥੇ ਜ਼ਮੀਨ ਅਲਾਟ ਕੀਤੀ ਜਾਵੇ ਤਾਂ ਕਿ ਹਰਿਆਣੇ ਦੀ ਅਸੈਂਬਲੀ ਜਿਹੜੀ ਆ ਉਹ ਉੱਥੇ ਬਣਾਈ ਜਾਵੇ। ਲੇਕਿਨ ਉਦੋਂ ਵੀ ਉਹਨਾਂ ਦਾ ਕੰਮ ਜਿਹੜਾ ਸੀ ਉਹ ਸਿਰੇ ਨਾ ਚੜ੍ਹ ਸਕਿਆ। ਸੋ ਹੁਣ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਚੰਡੀਗੜ੍ਹ ਆ ਉਹ ਪੰਜਾਬ ਦੇ ਹਵਾਲੇ ਕਰ ਦਿੱਤਾ ਜਾਊਗਾ। ਅਗਲੀ ਗੱਲ ਜਿਹੜੀ ਮੈਂ ਕਰਨੀ ਆ, ਉਹ ਹੈ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਤੇ ਪ੍ਰਬੰਧਕਾਂ ਦਰਮਿਆਨ ਆਪਸੀ ਜਿਹੜਾ ਤਾਲਮੇਲ ਨਹੀਂ ਸੀ ਔਰ ਉਹਦੇ ਕਰਕੇ ਵਿਦਿਆਰਥੀਆਂ ਤੇ ਪ੍ਰਬੰਧਕਾਂ ਦੇ ਵਿਚਕਾਰ ਤਣਾ ਤਣੀ ਬਣੀ ਹੋਈ ਸੀ। ਵਿਦਿਆਰਥੀਆਂ ਦੀ ਇੱਕ ਸਿੰਪਲ ਤੇ ਮੰਗ ਇਹ ਸੀ ਕਿ ਜਿਹੜੀ ਸੈਨੇਟ ਆ, ਉਹਦੇ 91 ਮੈਂਬਰ ਹੁੰਦੇ ਆ ਔਰ 91 ਮੈਂਬਰਾਂ ਦੀ ਚੋਣ ਜਿਹੜੀ ਆ, ਉਹ ਡੈਮੋਕ੍ਰੈਟਿਕ ਸਿਸਟਮ ਦੇ ਰਾਹੀਂ ਹੋਣੀ ਚਾਹੀਦੀ ਆ, ਨਾ ਕਿ ਉਹਦੇ ਵਿੱਚ ਕੋਈ ਅਪਾਇੰਟਮੈਂਟ ਦੀ ਗੁੰਜਾਇਸ਼ ਹੋਵੇ, ਕਿਉਂਕਿ ਜੇ ਅਪਾਇੰਟਮੈਂਟ ਹੀ ਕਰਨੀਆਂ ਆ ਤਾਂ ਫਿਰ ਡੈਮੋਕ੍ਰੈਟਿਕ ਸਿਸਟਮ ਦਾ ਰੌਲਾ ਅਸੀਂ ਕਿਉਂ ਪਾਉਂਦੇ ਆ? ਇਹ ਗੱਲ ਉਹਨਾਂ ਵਿਦਿਆਰਥੀਆਂ ਦੀ ਮੰਗ ਮੰਨ ਲਈ ਗਈ ਆ ਔਰ ਯੂਨੀਵਰਸਿਟੀ ਦੇ ਜਿਹੜੇ ਅੰਦਰੂਨੀ ਹੈ ਸੋਰਸ ਆ, ਉਹਨਾਂ ਦੇ ਮੁਤਾਬਕ ਤੇ ਜਿਹੜਾ ਪੈਨਲ ਬਣਾਇਆ ਗਿਆ ਆ, ਉਹਦੇ ਅਜੇ ਤੱਕ ਪ੍ਰੋਫੈਸਰ ਤੇ ਵਿਦਿਆਰਥੀਆਂ ਤੇ ਉਹਨਾਂ ਦੇ ਨੁਮਾਇੰਦਿਆਂ ਤੇ ਕਾਨੂੰਨੀ ਕਮੇਟੀਆਂ ਨਾਲ ਪੂਰੀ ਤਰ੍ਹਾਂ ਸਲਾਹ ਮਸ਼ਵਰਾ ਭਾਵੇਂ ਨਹੀਂ ਕੀਤਾ ਗਿਆ, ਪਰ ਕੁਝ ਮੈਂਬਰਾਂ ਨੇ ਇਹ ਗੱਲ ਜ਼ਰੂਰ ਕਹੀ ਆ ਕਿ ਇਹ ਵੱਡੇ ਬਦਲਾਅ ਦਾ ਇੱਕ ਸਾਈਨ ਹੈ ਔਰ ਇਹਦੇ ਵਿੱਚ ਵਿਦਿਆਰਥੀਆਂ ਨੂੰ ਆਪੋ ਆਪਣੀ ਜਿੱਤ ਜਿਹੜੀ ਉਹਨਾਂ ਦੀ ਹੋਈ ਆ, ਉਹਦੇ ਲਈ ਖੁਸ਼ੀ ਮਨਾਉਣ ਦਾ ਪੂਰਾ ਪੂਰਾ ਅਖਤਿਆਰ ਹੈ ਉਹ, ਕਿਉਂਕਿ ਉਹਨਾਂ ਨੇ ਇੱਕ ਜੱਦੋ-ਜਹਿਦ ਵੀ ਕੀਤੀ। ਜੱਦੋ-ਜਹਿਦ ਵੀ ਇਸ ਤਰ੍ਹਾਂ ਦੀ ਕੀਤੀ ਕਿ ਇਸ ਤਰ੍ਹਾਂ ਦਾ ਜਥੇਬੰਦਕ ਪ੍ਰੋਟੈਸਟ ਮੈਂ ਕਦੀ ਨਹੀਂ ਦੇਖਿਆ। ਹਾਂ, ਪ੍ਰੋਟੈਸਟ ਹੁੰਦੇ ਆ, ਦੇਖੇ ਵੀ ਆ, ਕੀਤੇ ਵੀ ਆ, ਲੇਕਿਨ ਉਹਦੇ ਵਿੱਚ ਕਿਤੇ ਨਾ ਕਿਤੇ ਡਿਸਿਪਲਨ ਦੀ ਘਾਟ ਰਿਹਾ ਕਰਦੀ ਸੀ। ਲੇਕਿਨ ਇਹ ਜਿਹੜਾ ਪ੍ਰੋਟੈਸਟ ਇੱਥੇ ਯੂਨੀਵਰਸਿਟੀ ਦੇ ਵਿੱਚ ਹੋਇਆ, ਵਿਦਿਆਰਥੀਆਂ ਨੇ ਕੀਤਾ, ਔਰ ਇਹਦੇ ਵਿੱਚ ਡਿਸਿਪਲਨ ਦੀ ਘਾਟ ਜਿਹੜੀ ਆ, ਉਹ ਕਿਸੇ ਵੀ ਹਾਲਤ ਵਿੱਚ ਦੇਖੀ ਨਹੀਂ ਗਈ। ਸੋ ਉਹ ਵਧਾਈ ਦੇ ਪਾਤਰ ਆ ਵਿਦਿਆਰਥੀ ਵੀ, ਔਰ ਕਿਸੇ ਕਿਸਮ ਦਾ ਉੱਥੇ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਇਹ ਵੀ ਇੱਕ ਚੰਗਾ ਚੰਗਾ ਸੰਕੇਤ ਹੈ ਉੱਥੇ। ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਤੰਬਰ ਅਕਤੂਬਰ ਦੇ, ਸੌਰੀ, ਅਗਸਤ ਸਤੰਬਰ ਦੇ ਮਹੀਨੇ ਦੇ ਵਿੱਚ ਜਿਹੜੀ ਸੈਨੇਟ ਆ, ਉਹਦੇ 91 ਮੈਂਬਰਾਂ ਦੀ ਚੋਣ ਹੋ ਜਾਵੇਗੀ ਔਰ ਫਿਰ ਜਿਹੜੀਆਂ ਵਿਦਿਆਰਥੀਆਂ ਦੀਆਂ ਮੰਗਾਂ ਆ, ਉਹਨੂੰ ਅੰਤਮ ਰੂਪ ਜਿਹੜਾ ਉਹ ਦਿੱਤਾ ਜਾਵੇਗਾ। ਹੁਣ ਅੱਗੇ ਆਪਾਂ ਚੱਲਦੇ ਹਾਂ, ਪੰਜਾਬ ਦੇ ਸਰਬਪੱਖੀ ਜਿਹੜਾ ਵਿਕਾਸ ਹੈ, ਉਹ ਕਿੱਥੋਂ ਤੱਕ ਹੋ ਰਿਹਾ ਆ ਔਰ ਉਹਦਾ ਅੱਜ ਤੱਕ ਕਿੰਨਾ ਹੋ ਚੁੱਕਾ ਆ, ਉਹਦੇ ਬਾਰੇ ਆਪਾਂ ਗੱਲਬਾਤ ਹੁਣ ਕਰਦੇ ਹਾਂ। ਵੈਸੇ ਤਾਂ ਅੱਜ ਦੀ ਤਰੀਕ ਵਿੱਚ ਵਿਕਾਸ ਨਾਂ ਦੀ ਚੀਜ਼ ਜਿਹੜੀ ਆ, ਇਸ ਵੇਲੇ ਪੰਜਾਬ ਵਿੱਚ ਕਿਤੇ ਨਾ ਕਿਤੇ ਜ਼ਰੂਰ ਦਿਖਾਈ ਦੇ ਰਹੀ ਆ, ਭਾਵੇਂ ਉਹ ਸੜਕਾਂ ਬਣਾਉਣ ਦੀ ਗੱਲ ਹੋਵੇ, ਭਾਵੇਂ ਹੋਰ ਕੋਈ ਪ੍ਰੋਜੈਕਟ ਸ਼ੁਰੂ ਕਰਨ ਦੀ ਗੱਲ ਹੋਵੇ। ਲੇਕਿਨ ਪਿਛਲੇ 4 ਸਾਲ ਦੇ ਸਮੇਂ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਦੇ ਉੱਤੇ ਇੰਪ੍ਰੈਸ਼ਨ ਪਾਇਆ ਆ, ਉਹਦੇ ਨਾਲ ਇਹਨਾਂ ਦਾ ਇਮੇਜ ਜਿਹੜਾ ਆ, ਆਮ ਆਦਮੀ ਪਾਰਟੀ ਦਾ ਔਰ ਉਹਨਾਂ ਦੀ ਸਰਕਾਰ ਦਾ ਇਮੇਜ ਬਹੁਤ ਭੈੜਾ ਹੋਇਆ ਆ, ਕਿਉਂਕਿ ਉਹਦੇ ਵਿੱਚ ਲੀਡਰਾਂ ਵੱਲੋਂ, ਜਿਹੜੇ ਰੂਲਿੰਗ ਪਾਰਟੀ ਦੇ ਲੀਡਰ ਆ, ਉਹਨਾਂ ਨੇ ਵੀ ਵੱਖ-ਵੱਖ ਸਮਿਆਂ ਤੇ ਝੂਠ ਬੋਲੇ, ਝੂਠ ਬੋਲ ਕੇ ਆਪਣਾ ਜਿਹੜਾ ਕੰਮ ਆ ਉਹ ਚਲਾਇਆ, ਜਿਸ ਤਰ੍ਹਾਂ ਕਿਹਾ ਗਿਆ ਸੀਗਾ ਵੀ ਹਰ ਜ਼ਿਲ੍ਹੇ ਦੇ ਵਿੱਚ ਏਮਸ ਦਾ ਇੱਕ ਇੱਕ ਹਸਪਤਾਲ ਹੋਏਗਾ। ਉਹ ਹਸਪਤਾਲ ਹੋਣ ਦੀ ਗੱਲ ਜਿਹੜੀ ਆ, ਉਹ ਪਤਾ ਨਹੀਂ ਕਿੱਥੇ ਰੱਦੀ ਦੀ ਟੋਕਰੀ ਵਿੱਚ ਚਲੇ ਗਈ ਆ। ਖੈਰ, ਆਪਾਂ ਉਸ ਪਾਸੇ ਵੱਲ ਨਾ ਤੁਰੀਏ, ਕੇਵਲ ਇਸੇ ਪਾਸੇ ਆਪਾਂ ਗੱਲ ਆਪਣੀ ਰੱਖੀਏ। ਸਿੱਖਿਆ ਦੇ ਖੇਤਰ ਵਿੱਚ ਪੰਜਾਬ ਜਿਹੜਾ ਆ, ਉਹਦੇ ਬਾਰੇ ਰਾਏ ਬਣਾਉਣੀ ਮਿਕਸ ਜਿਹੀ ਆ, ਨਾ ਬਹੁਤ ਵਧੀਆ ਸਿਸਟਮ ਹੈ ਔਰ ਨਾ ਹੀ ਬਹੁਤ ਘਟੀਆ ਸਿਸਟਮ ਹੈ। ਸਟੇਟ ਨੇ ਇਤਿਹਾਸਕ ਤੌਰ ਦੇ ਉੱਤੇ ਮਜ਼ਬੂਤ ਸਕੂਲੀ ਜਿਹੜਾ ਨੈਟਵਰਕ ਆ, ਉਹਦੀ ਔਸਤ ਜਿਹੜੀ ਆ ਅਧਿਆਪਕਾਂ ਦੀ, ਉਹਦੇ ਬਾਰੇ ਕੋਈ ਉਹਨਾਂ ਨੇ ਅਧਿਆਪਕਾਂ ਦਾ ਕੋਈ ਸਟੇਟਸ ਵਧੀਆ ਨਹੀਂ ਹੋਇਆ ਔਰ ਨਾ ਹੀ ਇੰਨਾ ਉਹ ਘਟੀਆ ਹੋਇਆ ਆ। ਉਹਨਾਂ ਦੋਵਾਂ ਚੀਜ਼ਾਂ ਦੇ ਵਿੱਚ ਇੱਕ ਅਨੁਪਾਤ ਜਿਹਾ ਬਣ ਕੇ ਰੱਖਿਆ ਹੋਇਆ ਹੈ ਸਰਕਾਰ ਨੇ। ਇਸ ਨੂੰ ਭਾਰਤ ਦੇ ਮੱਧ ਤੇ ਉੱਚ ਪੱਧਰੀ ਜਿਹੜਾ ਪ੍ਰਦਰਸ਼ਨਕਾਰੀਆਂ ਵਿੱਚ ਰੱਖਿਆ। ਹਾਲਾਂਕਿ ਘਟਦਾ ਦਾਖਲਾ ਜਿਹੜਾ ਆ, ਉੱਥੇ ਸਕੂਲਾਂ ਵਿੱਚ, ਕਾਲਜਾਂ ਵਿੱਚ ਬਹੁਤ ਘਟ ਰਿਹਾ ਆ ਔਰ ਵਿਦਿਆਰਥੀਆਂ ਦਾ ਨਿੱਜੀ ਜਾਂ ਰਾਜ ਤੋਂ ਦਰਜਾਬੰਦੀ ਉਹ ਵੀ ਉਹਦੇ ਨਾਲ ਕਮਜ਼ੋਰ ਹੋ ਰਹੀ ਆ। ਪੰਜਾਬ ਹੁਣ ਅਖੀਰਲੇ ਸਿਖਰਲੇ ਵਰਗ ਵਿੱਚ ਨਹੀਂ ਆ, ਉਹਦਾ ਪੋਜੀਸ਼ਨ ਜਿਹੜੀ ਆ ਪੂਰੇ ਇੰਡੀਆ ਦੇ ਵਿੱਚ ਥੱਲੇ ਚਲੇ ਗਈ ਆ, ਜਿਹਦੇ ਨਾਲ ਜਿੰਨਾ ਵੀ ਪਹਿਲਾਂ ਪੰਜਾਬ ਨੇ ਤਰੱਕੀ ਕੀਤੀ ਸੀ, ਉਹ ਸਾਰੀ ਦੀ ਸਾਰੀ ਖੂਹ ਖਾਤੇ ਵਿੱਚ ਪੈ ਗਈ ਆ। ਤੇ ਹੁਣ ਇਸ ਸਿਚੁਏਸ਼ਨ ਦੇ ਵਿੱਚੋਂ ਨਿਕਲਣਾ ਪੰਜਾਬ ਸਰਕਾਰ ਦੇ ਵੱਸ ਦਾ ਰੋਗ ਨਹੀਂ। ਹਾਂ, ਕੋਈ ਗੱਲ ਮੁਸ਼ਕਲ ਨਹੀਂ ਹੁੰਦੀ, ਜੇਕਰ ਸਰਕਾਰ ਇਮਾਨਦਾਰੀ ਦੇ ਨਾਲ ਕੁਝ ਕਰਨਾ ਚਾਹਵੇ ਤਾਂ ਸਭ ਕੁਝ ਉੱਥੇ ਹੋ ਸਕਦਾ ਆ, ਵਿਕਾਸ ਦੇ ਕਾਰਜ ਵੀ ਹੋ ਸਕਦੇ ਹਨ ਤੇ ਹੋਰ ਜਿਹੜੇ ਪ੍ਰੋਜੈਕਟ ਹੈ ਉਹਨਾਂ ਨੂੰ ਵੀ ਨੇਪਰੇ ਚਾੜ੍ਹਿਆ ਜਾ ਸਕਦਾ ਹੈ। ਖੇਤੀਬਾੜੀ ਦੇ ਸਿਲਸਿਲੇ ਵਿੱਚ ਪੰਜਾਬ ਜਿਹੜਾ ਉਹ ਕਣਕ ਤੇ ਚੌਲਾਂ ਦੀ ਖਰੀਦ ਵਿੱਚ ਭਾਰਤ ਦੇ ਮੋਹਰੀ ਸਟੇਟਾਂ ਵਿੱਚ ਯੋਗਦਾਨ ਪਾਉਣ ਵਾਲਾ ਇੱਕ ਹੈ ਔਰ ਇਹਨਾਂ ਨੇ ਇੱਕ ਭੋਜਨ ਕਟੋਰੇ ਵਜੋਂ ਪੰਜਾਬ ਨੇ ਆਪਣੀ ਜਿਹੜੀ ਆ ਪਛਾਣ ਬਣਾਈ ਆ। ਭੋਜਨ ਕਟੋਰੇ ਦਾ ਮਤਲਬ ਇਹ ਆ ਵੀ ਇਹ ਪੂਰੇ ਹਿੰਦੁਸਤਾਨ ਦਾ ਜਿਹੜਾ ਪੰਜਾਬ ਹੈ ਉਹ ਪੇਟ ਭਰਦਾ ਆ, ਇਸ ਕਰਕੇ ਇਹਨੂੰ ਭੋਜਨ ਕਟੋਰਾ ਵੀ ਕਈ ਕਹਿ ਦਿੰਦੇ ਆ। ਔਰ ਫਿਰ ਵੀ ਇਸ ਦਬਦਬੇ ਪਿੱਛੇ ਆਰਥਿਕ ਸਿਹਤ ਇੱਕ ਗੂੜ੍ਹੀ ਤਸਵੀਰ ਪੇਂਟ ਕਰਦੀ ਆ। ਆਰਥਿਕ ਜਿਹੜੀ ਹਾਲਾਤ ਹੈ ਪੰਜਾਬ ਦੀ, ਉਹ ਕੋਈ ਬਹੁਤ ਵਧੀਆ ਨਹੀਂ, ਕਰਜ਼ਾ ਚੜ੍ਹ ਚੁੱਕਾ ਆ ਔਰ ਉਹਦੇ ਮੁਕਾਬਲੇ ਦੇ ਉੱਤੇ ਆਮਦਨ ਓਨੀ ਆ ਨਹੀਂ ਰਹੀ, ਜਿਹਦੇ ਕਰਕੇ ਜਿੱਥੇ ਹਰ ਇੱਕ ਡਿਪਾਰਟਮੈਂਟ ਦਾ ਕੰਮ ਰੁਕਿਆ ਹੋਇਆ ਆ, ਉੱਥੇ ਜਿਹੜੇ ਕਿਸਾਨ ਆ, ਸਨਅਤਕਾਰ ਆ, ਤਾਂ ਹੋਰ ਜਿਹੜੇ ਸਮਾਜ ਦੇ ਲੋਕ ਆ, ਉਹਨਾਂ ਦੀ ਜਿਹੜੀ ਆਰਥਿਕ ਦਿਸ਼ਾ ਆ ਉਹ ਕੋਈ ਉੱਪਰ ਨੂੰ ਆਉਣ ਦੀ ਬਜਾਏ ਥੱਲੇ ਨੂੰ ਜਾ ਰਹੀ ਆ। ਸੋ ਇਹ ਇੱਕ ਬਹੁਤ ਵੱਡੇ ਚੈਲੰਜ ਆ ਪੰਜਾਬ ਸਰਕਾਰ ਦੇ ਅੱਗੇ, ਜਿਨ੍ਹਾਂ ਦਾ ਮੁਕਾਬਲਾ ਕਰਨਾ ਪੰਜਾਬ ਸਰਕਾਰ ਦਾ ਕੰਮ ਹੈ। ਹੁਣ ਦੇਖਣਾ ਇਹ ਆ ਕਿ ਪੰਜਾਬ ਸਰਕਾਰ ਜਿਹੜੀ ਆ, ਉਹ ਪੰਜਾਬ ਦੇ ਵਿਕਾਸ ਵਿੱਚ ਇੱਕ ਸਾਲ ਦੇ ਸਮੇਂ ਦੇ ਵਿੱਚ ਵਿੱਚ ਕੀ ਕੀ ਹਿੱਸਾ ਪਾਉਂਦੀ ਆ। ਔਰ ਇਹੋ ਹੀ ਹਾਲ ਇੰਡਸਟਰੀ ਦਾ ਪੰਜਾਬ ਵਿੱਚ, ਕਿਉਂਕਿ ਪੰਜਾਬ ਵਿੱਚੋਂ ਜਿਹੜੀ ਇੰਡਸਟਰੀ ਆ, ਉਹ ਕਾਫੀ ਖਿਸਕ ਕੇ ਦੂਜੇ ਸਟੇਟਾਂ ਵਿੱਚ ਚਲੇ ਗਈ ਆ। ਔਰ ਇੱਕ ਵਾਰ ਉਹਨਾਂ ਨੇ ਆਪਣੇ ਮਜ਼ਬੂਤ ਤੇ ਛੋਟੇ ਪੱਧਰ ਦੀਆਂ ਜਿੰਨੀਆਂ ਵੀ ਇੰਡਸਟਰੀਆਂ ਆ, ਉਹਨਾਂ ਨੂੰ ਕੋਈ ਵੱਡੇ ਪੱਧਰ ਦੇ ਉੱਤੇ ਗ੍ਰਾਂਟਾਂ ਨਹੀਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਟੈਕਨੋਲੋਜੀ ਦੀ ਘਾਟ ਹੈ, ਮੈਨ ਪਾਵਰ ਦੀ ਵੀ ਘਾਟ ਹੈ। ਇਸ ਕਰਕੇ ਸਰਕਾਰ ਜਿਹੜੀ ਆ, ਉੱਥੇ ਦੇ ਇੰਡਸਟਰੀਲਿਸਟ ਨੂੰ ਉਹ ਸਹਾਇਤਾ ਨਹੀਂ ਦੇ ਰਹੀ ਜਿਸ ਸਹਾਇਤਾ ਦੇਣ ਦੀ ਜਿਹੜੀ ਆ ਉਹ ਲੋੜ ਹੈ। ਇਸੇ ਤਰ੍ਹਾਂ ਜਿਹੜੀ ਅਨਇੰਪਲਾਇਮੈਂਟ ਆ, ਉਹ ਵੀ ਕੋਈ ਖਾਸ ਵਧੀਆ ਇੰਪਰੂਵ ਨਹੀਂ ਹੋਈ, ਕਿਉਂਕਿ ਪੰਜਾਬ ਦੇ ਜਿਹੜੇ ਸਾਡੇ ਬੱਚੇ ਬੱਚੀਆਂ ਆ, ਉਹ ਅਜੇ ਵੀ ਆਪਣੀਆਂ ਡਿਗਰੀਆਂ ਲੈ ਕੇ ਥਾਂ ਥਾਂ ਪੰਜਾਬ ਦੇ ਚੱਕਰ ਲਾ ਰਹੇ ਆ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਨੌਕਰੀ ਮਿਲ ਸਕੇ। ਪਰ ਇੱਕ ਸਾਡੇ ਨੌਕਰੀਆਂ ਦੀ ਘਾਟ ਹੈ, ਦੂਜਾ ਜਿਹੜਾ ਮਾੜੀ ਮੋਟੀ ਕੋਈ ਉੱਥੇ ਵੈਕੈਂਸੀ ਨਿਕਲਦੀ ਵੀ ਆ, ਤਾਂ ਉਹਨਾਂ ਨੂੰ ਬਾਹਰਲੇ ਸੂਬਿਆਂ ਦੇ ਮੁੰਡੇ ਕੁੜੀਆਂ ਨੂੰ ਲਿਆ ਕੇ ਉਹਨਾਂ ਨੌਕਰੀਆਂ ਉੱਪਰ ਬਿਠਾ ਦਿੱਤਾ ਜਾਂਦਾ ਆ। ਉਹ ਪੰਜਾਬ ਦੇ ਬੇਰੁਜ਼ਗਾਰ ਮੁੰਡੇ ਜਿਹੜੇ ਆ, ਉਹ ਫਿਰ ਉਸੇ ਤਰ੍ਹਾਂ ਹੀ ਆਪਣਾ ਮੂੰਹ ਜਿਹੜਾ ਉਹ ਦੇਖਦੇ ਰਹਿੰਦੇ ਆ। ਹੁਣ ਪੰਜਾਬ ਦਾ ਜਿਹੜਾ ਵਿਕਾਸ ਹੈ, ਉਹ ਪ੍ਰਤੀ ਆਮਦਨ ਜਿਹੜੀ ਆ ਇੱਕ ਆਦਮੀ ਦੀ, ਉਹ ਵੀ ਬਹੁਤ ਘੱਟ ਹੈ, ਦੂਜੇ ਸੂਬਿਆਂ ਦੇ ਮੁਕਾਬਲੇ ਤੇ ਬਹੁਤ ਘੱਟ ਹੈ। ਲੇਕਿਨ ਇੱਕ ਚੀਜ਼ ਵਿੱਚ ਪੰਜਾਬ ਜਿਹੜਾ ਉਹ ਸਭ ਤੋਂ ਉੱਪਰ ਹੈ, ਉਹ ਹੈ ਕਰਜ਼ਾ ਲੈਣ ਦੇ ਵਿੱਚ। ਕਰਜ਼ਾ ਜਿਹੜਾ ਪੰਜਾਬ ਸਰਕਾਰ ਨੇ ਆਪਣੇ ਸਿਰ ਦੇ ਉੱਤੇ ਬਹੁਤ ਚੜ੍ਹਾ ਲਿਆ ਆ। ਸਾਨੂੰ ਨਹੀਂ ਲੱਗਦਾ ਕਿ ਉਹ ਆਉਣ ਵਾਲੇ ਸਮੇਂ ਵਿੱਚ ਇੰਨਾ ਜਲਦੀ ਉਹ ਕਰਜ਼ਾ ਜਿਹੜਾ ਉਹ ਵਾਪਸ ਹੋ ਸਕੇਗਾ। ਫਿਰ ਵੀ ਸਰਕਾਰ ਜੇਕਰ ਇਮਾਨਦਾਰ ਰਵੇ, ਉਹਦੀ ਨੀਅਤ ਹੋਵੇ ਕੁਝ ਕਰਨ ਦੀ, ਤਾਂ ਕੁਝ ਵੀ ਅਸੰਭਵ ਨਹੀਂ ਹੋ ਸਕਦਾ। ਸੋ ਪੰਜਾਬ ਨੇ ਇਹਨਾਂ 4 ਸਾਲਾਂ ਦੇ ਦੌਰਾਨ ਕੋਈ ਤਰੱਕੀ ਨਹੀਂ ਕੀਤੀ। ਜੇਕਰ ਕੀਤਾ ਆ ਤਾਂ ਪੰਜਾਬ ਦਾ ਬੇੜਾ ਗਰਕ ਹੀ ਕੀਤਾ ਆ। ਹੁਣ ਇਹਦੇ ਵਿੱਚੋਂ ਬਾਹਰ ਨਿਕਲ ਸਕਣਾ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਸ ਦਾ ਰੋਗ ਨਹੀਂ। ਫਿਰ ਵੀ ਜੋ ਕੁਛ ਅੱਜ ਕਰਜ਼ਾ ਲੈ ਕੇ ਰੱਖਿਆ ਆ, ਉਸ ਕਰਜ਼ੇ ਨੂੰ ਕਦੋਂ ਵਾਪਸ ਕੀਤਾ ਜਾਵੇਗਾ, ਕਦੋਂ ਵਾਪਸ ਨਹੀਂ ਕੀਤਾ ਜਾਏਗਾ, ਉਹਦੇ ਉੱਤੇ ਵਿਆਜ ਵੀ ਲੱਗੇਗਾ। ਉਹ ਕਰਜ਼ੇ ਦੀ ਰਕਮ ਜਿਹੜੀ ਆ, ਉਹ ਅਗਾਸ ਵੇਲ ਵਾਂਗੂ ਅੱਗੇ ਅੱਗੇ ਵੱਧਦੀ ਜਾਏਗੀ ਔਰ ਪੰਜਾਬ ਦੇ ਲੋਕ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਹੀ ਕਰਜ਼ੇ ਵਿੱਚ ਡੁੱਬੇ ਰਹਿਣਗੇ। ਹੁਣ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਪੰਜਾਬ ਦੇ ਹਰ ਇੱਕ ਬੱਚੇ, ਬੱਚੀ, ਬੁੱਢੇ, ਔਰਤ, ਆਦਮੀ ਦੇ ਸਿਰ ਦੇ ਉੱਤੇ 1 ਲੱਖ ਤੋਂ ਜ਼ਿਆਦਾ ਰੁਪਈਆਂ ਦਾ ਕਰਜ਼ਾ ਆ। ਉਹ ਕਦੋਂ ਇਹ ਕਰਜ਼ਾ ਲਾਹਵੇਗਾ, ਕਦੋਂ ਆਪਣੇ ਪਰਿਵਾਰਾਂ ਨੂੰ ਪਾਲੇਗਾ, ਕਦੋਂ ਆਪਣੇ ਜਿਹੜੀ ਇਹ ਘਰ ਦੇ ਪ੍ਰੋਗਰਾਮ ਹੈ, ਪ੍ਰੋਜੈਕਟ ਹੈ, ਉਹ ਕਦੋਂ ਪੂਰੇ ਕਰੇਗਾ? ਜਦ ਪੈਸਾ ਹੀ ਨਹੀਂ ਹੋਏਗਾ ਤਾਂ ਇਹ ਕੰਮ ਕਾਰ ਜਿਹੜੇ ਪਰਿਵਾਰ ਆ, ਉਹ ਆਪੋ ਆਪਣੇ ਕੰਮ ਕਾਰ ਕਿਸ ਤਰ੍ਹਾਂ ਚਲਾਉਣਗੇ? ਇਹ ਇੱਕ ਪੰਜਾਬ ਸਰਕਾਰ ਲਈ ਬਹੁਤ ਵੱਡਾ ਚੈਲੰਜ ਹੈ। ਹੁਣ ਦੇਖਣਾ ਇਹ ਆ ਕਿ ਜਿਹੜੀ ਵਰਤਮਾਨ ਸਰਕਾਰ ਹੈ, ਉਹ 2027 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਭਰਮਾਉਣ ਦੇ ਲਈ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਆ, ਉਹ ਉਹਨਾਂ ਨੂੰ ਅਮਲੀ ਜਾਮਾ ਪਹਿਨਾਉਂਦੇ ਆ। ਹੁਣ ਜੇਕਰ ਸਰਕਾਰ ਨੇ ਫਿਰ ਵੀ ਆਪਣੇ ਵਾਅਦਿਆਂ ਵਿੱਚੋਂ ਕੁਝ ਵਾਅਦੇ ਪੂਰੇ ਕਰਨ ਦੇ ਯਤਨ ਨਾ ਕੀਤੇ, ਤਾਂ ਆਉਣ ਵਾਲੀਆਂ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ 2027 ਵਿੱਚ ਹੋਣੀਆਂ ਆ, ਉਹਨਾਂ ਵਿੱਚ ਇਸ ਪਾਰਟੀ ਨੂੰ, ਇਸ ਸਰਕਾਰ ਨੂੰ।